ਸਤਿ ਸ਼੍ਰੀ ਅਕਾਲ, ਮੈਂ ਸੁਖਮਨ, Rkaan Fashion Designer Bareta ਤੋਂ। ਅੱਜ ਅਸੀਂ ਤੁਹਾਡੇ ਲਈ ਇੱਕ ਨਵੇਂ ਸੂਟ ਦੀ ਵੀਡੀਓ ਲੈ ਕੇ ਆਏ ਹਾਂ। ਨਵੇਂ ਸੂਟ ਦੀ ਵੀਡੀਓ ਦੇ ਵਿੱਚ ਅਸੀਂ ਇਹ ਡਿਜ਼ਾਈਨ ਹੈ ਜਿਹੜਾ ਤੁਹਾਡੇ ਲਈ ਲੈ ਕੇ ਆਏ ਹਾਂ। ਦੇਖੋ, ਇਹ ਕਾਟਨ ਲੀਲਨ ਸਟੱਫ ਦੇ ਵਿੱਚ ਸੂਟ ਹੈ। ਦੇਖੋ, ਇਹਦੇ ਵਿੱਚ ਅਸੀਂ ਇਹ ਡਿਜ਼ਾਈਨ ਹੈ ਜਿਹੜਾ ਤਿਆਰ ਕੀਤਾ ਹੋਇਆ ਹੈ। ਇਹਦੇ ਤੇ ਅਸੀਂ ਜਰੀ ਵਰਕ ਦਾ ਜਿਹੜਾ ਸਾਰਾ ਕੰਮ ਕੀਤਾ ਹੋਇਆ ਹੈ। ਇਹ ਤੁਸੀਂ ਜਿਹੜਾ ਜਰੀ ਵਰਕ ਦਾ ਇਹ ਕੰਮ ਕੀਤਾ ਹੋਇਆ, ਤੁਸੀਂ ਇਸ ਨੂੰ ਤੁਸੀਂ ਧਾਗੇ ਦੇ ਵਿੱਚ ਵੀ ਤਿਆਰ ਕਰਵਾ ਸਕਦੇ ਹੋ। ਪਹਿਲਾਂ ਵੀ ਅਸੀਂ ਇਹਦੀ ਇੱਕ ਸੂਟ ਦੀ ਵੀਡੀਓ ਪਾਈ ਸੀ, ਜੋਰਜੱਟ ਦੇ ਵਿੱਚ ਸੂਟ ਹੈ ਜਿਹੜਾ ਅਸੀਂ ਉਹ ਤਿਆਰ ਕੀਤਾ ਸੀ। ਉਹ ਵੀ ਕਿਸੇ ਮੇਰੀ ਭੈਣ ਨੇ ਸਾਡੇ ਤੋਂ ਸੂਟ ਹੈ ਜਿਹੜਾ ਡਿਜ਼ਾਈਨ ਕਰਵਾਇਆ ਸੀ। ਹੁਣ ਇਹ ਦੁਬਾਰਾ ਸਾਨੂੰ ਮੈਸੇਜ ਆਇਆ ਸੀ ਕਿਸੇ ਮੇਰੀ ਭੈਣ ਦਾ, ਇਹ ਸੂਟ ਉਹਨਾਂ ਨੇ ਇਹੀ ਸਟੱਫ ਦੇ ਵਿੱਚ, ਇਹੀ ਕਲਰ ਦੇ ਵਿੱਚ, ਇਹੀ ਡਿਜ਼ਾਈਨ ਦੇ ਵਿੱਚ ਸਾਡੇ ਤੋਂ ਸੂਟ ਹੈ ਜਿਹੜਾ ਤਿਆਰ ਕਰਵਾਇਆ ਹੈ। ਅਸੀਂ ਇਹ ਸੂਟ ਹੈ ਜਿਹੜਾ ਉਸ ਮੇਰੀ ਭੈਣ ਦੇ ਲਈ ਤਿਆਰ ਕੀਤਾ ਹੈ। ਉਹਨਾਂ ਨੇ ਇਹ ਸੂਟ ਦਾ ਇਹ ਸਾਰਾ ਫਰੰਟ ਕਰਵਾਇਆ ਹੈ। ਇਹਦੇ ਵਿੱਚ ਫਰੰਟ ਤੋਂ ਬਾਅਦ ਉਹਨਾਂ ਨੇ ਇਹ ਤੁਸੀਂ ਜੇਕਰ ਸਲੀਵਸ ਤੇ ਨਹੀਂ ਕਰਨਾ ਤਾਂ ਤੁਸੀਂ ਬਾਟਮ ਵੀ ਹੈ ਜਿਹੜੀ ਇਹਦੀ ਤਿਆਰ ਹੈ ਕਰਵਾ ਸਕਦੇ ਹੋ। ਇਹਦੇ ਵਿੱਚ ਇਹ ਅਸੀਂ ਇਹਦੀਆਂ ਸਲੀਵਸ ਸੀ, ਇਹ ਇਹਦਾ ਅਸੀਂ ਫਰੰਟ ਕੀਤਾ ਹੋਇਆ ਸੀ। ਤੁਸੀਂ ਜੇਕਰ ਬਾਟਮ ਤੇ ਸਲੀਵਸ ਤੇ ਕਰਵਾਉਣਾ ਹੈ ਤਾਂ ਦੋਨਾਂ ਸਲੀਵਸ ਤੇ ਵੀ ਕਰਵਾ ਸਕਦੇ ਹੋ ਤੇ ਬਾਟਮ ਤੇ ਵੀ ਕਰਵਾ ਸਕਦੇ ਹੋ। ਸੇਮ ਕਲਰ ਦੇ ਵਿੱਚ, ਸੇਮ ਡਿਜ਼ਾਈਨ ਦੇ ਵਿੱਚ ਅਸੀਂ ਤੁਹਾਨੂੰ ਸੂਟ ਹੈ ਜਿਹੜਾ ਤਿਆਰ ਕਰਕੇ ਦੇਵਾਂਗੇ। ਬਹੁਤ ਸਾਰੀਆਂ ਮੇਰੀਆਂ ਭੈਣਾਂ ਸਾਨੂੰ ਫੈਬਰਿਕ ਲੈ ਕੇ ਡਿਜ਼ਾਈਨ ਵੀ ਸਾਡੇ ਤੋਂ ਤਿਆਰ ਕਰਵਾ ਰਹੀਆਂ ਨੇ। ਅਸੀਂ ਉਹਨਾਂ ਨੂੰ ਕਢਾਈ ਕਰਕੇ, ਡਿਜ਼ਾਈਨ ਕਰਕੇ ਜਿਹੜਾ ਸੂਟ ਹੈ ਜਿਹੜਾ ਤਿਆਰ ਕਰਕੇ ਭੇਜ ਰਹੇ ਹਾਂ। ਜਿਹੜੀਆਂ ਮੇਰੀਆਂ ਬਹੁਤ ਸਾਰੀਆਂ ਮੇਰੀਆਂ ਭੈਣਾਂ ਫੈਬਰਿਕ ਨਹੀਂ ਭੇਜ ਸਕਦੀਆਂ ਤਾਂ ਸਾਡੇ ਤੋਂ ਫੈਬਰਿਕ ਪਲੱਸ ਡਿਜ਼ਾਈਨ ਤਿਆਰ ਹੈ ਜਿਹੜਾ ਉਹ ਕਰਵਾ ਸਕਦੀਆਂ ਨੇ। ਅਸੀਂ ਉਹਨਾਂ ਨੂੰ ਇਹ ਡਿਜ਼ਾਈਨ ਹੈ ਜਿਹੜਾ ਤਿਆਰ ਕਰਕੇ ਦੇਵਾਂਗੇ। ਤੁਸੀਂ ਜੇਕਰ ਕੋਈ ਹੋਰ ਡਿਜ਼ਾਈਨ ਤੁਹਾਨੂੰ ਇਸ ਡਿਜ਼ਾਈਨ ਤੋਂ ਬਿਨਾਂ ਕੋਈ ਹੋਰ ਡਿਜ਼ਾਈਨ ਤੁਹਾਡੇ ਕੋਲੇ ਸਕਰੀਨਸ਼ਾਟ ਪਿਆ, ਉਹ ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਹਾਂ ਵੀ ਤੁਹਾਡੇ ਕੋਲੇ ਕੋਈ ਵੀ ਡਿਜ਼ਾਈਨ, ਕੋਈ ਵੀ ਸਕਰੀਨਸ਼ਾਟ ਲਿਆ ਪਿਆ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਾਨੂੰ ਉਹ ਡਿਜ਼ਾਈਨ ਹੈ ਜਿਹੜਾ ਸਕਰੀਨਸ਼ਾਟ ਲਿਆ ਹੋਇਆ ਉਹ ਸਾਨੂੰ ਭੇਜੋ, ਅਸੀਂ ਤੁਹਾਨੂੰ ਉਸ ਨਾਲ ਦਾ ਡਿਜ਼ਾਈਨ ਹੈ ਜਿਹੜਾ ਸੂਟ ਤਿਆਰ ਕਰਕੇ ਭੇਜਾਂਗੇ। ਇਸ ਲਈ ਨਵੇਂ-ਨਵੇਂ ਸੂਟਾਂ ਦੀਆਂ ਵੀਡੀਓਜ਼ ਦੇਖਣ ਦੇ ਲਈ, ਨਵੇਂ-ਨਵੇਂ ਸੂਟਾਂ ਨੂੰ ਖਰੀਦਣ ਦੇ ਲਈ ਸਾਡੇ ਇੰਸਟਾਗ੍ਰਾਮ ਨੂੰ ਫੋਲੋ ਕਰੋ, YouTube ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਨੂੰ ਫੋਲੋ ਕਰੋ, ਵੱਧ ਤੋਂ ਵੱਧ ਸਾਡੀ ਵੀਡੀਓਜ਼ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਤੁਸੀਂ ਸਾਡੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਇਸ ਦੇ ਲਈ ਤੁਹਾਡਾ ਸ਼ੁਕਰੀਆ।